ਹਾਂਜੀ ਮਿੱਤਰੋ, ਕੀ ਹਾਲ ਚਾਲ? ਜਿੱਦਾਂ ਕਿ ਆਪਣੀ ਗੱਲ ਹੋਈ ਸੀ, ਆ ਗਏ ਆ ਇੱਕ ਹੋਰ ਵੀਡੀਓ ਦੇ ਨਾਲ। ਤੁਸੀਂ ਸਾਰੇ ਸੋਨੂ ਸੀਤੋ ਨੂੰ ਤਾਂ ਜਾਣਦੇ ਹੀ ਹੋ, ਪਰ ਅੱਜ ਆਪਾਂ ਸੋਨੂ 2 ਦਾ ਖਿਤਾਬ ਦੇਣਾ ਇੱਕ ਬੰਦੇ ਨੂੰ। ਤੇ ਦੂਜੀ ਗੱਲ, ਪਰ ਉਸ ਤੋਂ ਪਹਿਲਾਂ ਆਹ ਦੇਖੋ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਗਿੱਧੇ ਵਿੱਚ ਨੱਚਦੀ ਨੇ ਕੋਠੇ ਤੋਂ ਛਾਲ ਮਾਰੀ।
ਹਾਂ, ਫਿਰ ਇਹ ਕਿਹੜੇ ਹੱਥ ਨਾਲ ਫੜਿਆ ਗੁੱਟ? ਬਈ ਉਹ ਕਿਹੜਾ ਤੇਰੀ ਭੈਣ ਸੀ?
ਬੇਬੇ, ਬੋਲੀ ਨਾ ਪਤਾ ਮੈਂ ਤਾਂ।
ਪਾ ਦੇ ਪੁੱਤ, ਪਾ ਦੇ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ।
ਹੁਣ ਦੂਜੀ ਗੱਲ, ਇਸ ਭੋਰੂ ਯਾਰ ਦਾ ਵੀ ਵਿਆਹ ਹੋ ਗਿਆ। ਲੱਗਦਾ ਜਿਨ੍ਹਾਂ ਦੇ ਰਿਸ਼ਤਾ ਹੋਇਆ ਉਹ Instagram ਨਹੀਂ ਚਲਾਉਂਦੇ। ਹਰਕਤਾਂ ਦੇਖੋ।
ਉਹ ਟੋਬੇ ਵਿੱਚ ਪਾਣੀ ਆ, ਟੋਬੇ ਵਿੱਚ ਪਾਣੀ ਆ, ਉਹ ਟੋਬੇ ਵਿੱਚ ਪਾਣੀ ਆ, ਟੋਬੇ ਵਿੱਚ ਪਾਣੀ ਆ, ਵਿੱਚ ਮੱਛੀਆਂ।
ਹੋ ਤੇਰੇ ਚਿੱਤੜਾਂ 'ਚ ਮੋਰੀ ਆ, ਤੇਰੇ ਚਿੱਤੜਾਂ 'ਚ ਮੋਰੀ ਆ, ਵਿੱਚ ਕੀੜਾ। ਮੈਂ ਤਾਂ ਨਾਲ ਨੱਚਣ ਵਾਲੇ ਤੇ ਹੈਰਾਨ ਆਂ, ਉਹਨਾਂ ਨੇ ਇਹਨੂੰ ਕੁੱਟਿਆ ਕਿਉਂ ਨਹੀਂ ਫੜ ਕੇ? ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਹਟੀ ਨਾ ਜਦੋਂ ਤੱਕ ਢੋਲ ਵਾਲਾ ਢੋਲ ਨਹੀਂ ਮਾਰਦਾ ਮੂੰਹ 'ਚ ਤੇਰੇ ਘੁਮਾ ਕੇ। ਯਾਰ, ਇੰਨੀ ਬਰੀਕ ਕਰਕੇ ਕੌਣ ਭੋਰਦਾ ਹੁੰਦਾ? ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੂਟ, ਕੋਠੇ ਤੇ ਚੜ੍ਹਦੀ ਦਾ ਫਸ ਗਿਆ ਪੌਂਚਾ।
ਉਹ ਬਾਰੀ ਬਰਸੀ ਖੱਟਣ ਗਿਆ ਸੀ ਬਈ, ਖੱਟ ਕੇ ਲਿਆਂਦੀ ਗੱਡੀ, ਲਾਡੀ ਦੀ ਬਰਾਤ ਚੱਲੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੈਨਸਲ, ਲਾਡੀ ਦੀ ਬਰਾਤ ਕੈਂਸਲ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾਸਾ, ਊਠ ਤੇ ਚੜ੍ਹਦੀ ਦੀ ਚੈਨ ਆ ਗਈ ਬਾਂਹ।
ਹੈ ਸਾਲਾ ਝੁਰਲੂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਢੋਲ ਵਾਲਾ ਇੰਨਾ ਕੁਝ ਕਿਵੇਂ ਜਰ ਲੈਂਦਾ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ, ਗਿੱਧੇ ਵਿੱਚ ਨੱਚਦੀ ਨੇ ਕੋਠੇ ਤੋਂ ਛਾਲ ਮਾਰੀ।
ਨੱਚਦੀ ਨੇ ਕਾਹਨੂੰ ਸਾਲਿਆ, ਤੇਰੀ ਬੋਲੀ ਸੁਣ ਕੇ ਮਾਰੀ ਹੋਣੀ। ਸਹੁਰਿਆਂ 'ਚ ਖੁਸ਼ੀ ਦੀ ਲਹਿਰ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ, ਤੇਰੀ ਠਾ ਠਾ ਕਰਕੇ ਮਾਰੀ। ਦੋ ਟੈਂਪੂ। ਤੂੰ ਬੁੜ੍ਹਾ ਹੋ ਗਿਆ, ਹਾਲੇ ਨਹੀਂ ਸੁਧਰਿਆ। ਤੇਰਾ ਭਰਾ ਖੜਿਆ ਪਿੱਛੇ, ਟੈਂਪੂ ਟੈਂਪੂ ਤੇ, ਅੱਗੇ ਵੀ ਟੈਂਪੂ, ਪਿੱਛੇ ਵੀ ਟੈਂਪੂ, ਇੱਕ ਵੀਡੀਓ ਵਿੱਚ ਦੋ ਟੈਂਪੂ।
ਮੈਂ ਛੱਡ ਕੇ ਨਾ ਕਿਉਂ ਮਰਨੇ ਗੋਲੀ ਮਹਿੰਗੀ ਬੰਦੇ ਟੱਕੇ ਦੇ ਰਕਾਨੇ।
ਰਾਤ ਸਾਡਾ ਕੋਠਾ ਡਿੱਗ ਪਿਆ ਸੀ। ਭੈਣ ਜੀ, ਰੋਟੀ ਨਾਲ ਸਰ ਜਾਂਦਾ ਕਿ ਗਤਾਵਾ ਕਰਦੇ ਆ ਘਰ ਦੇ? ਮੈਂ ਤਾਂ ਦੇਖ ਕੇ ਇਹ ਸੋਚ ਰਿਹਾ ਕਿ ਕਮੈਂਟ ਕੀ ਕਰਾਂ। ਮੱਝ ਕਿੰਦੀ ਖੁੱਲ੍ਹ ਗਈ।
ਮੈਂ ਛੱਡ
ਮੈਂ ਕਹਿੰਦਾ ਛੱਡ ਕਿਉਂ ਕਰਨੇ, ਪੰਜ ਸੱਤ ਹੋਰ ਖਸਮ ਰਕਾਨੇ।
ਖਾਲਸਾ ਕਾਲਜ ਪੜ੍ਹਦੀ ਐ ਨੀ ਤੇਰੇ ਪਿੱਛੇ ਪਿੱਛੇ ਆ ਜਾਂਗੇ। ਤੂੰ ਖਾਲਸਾ ਕਾਲਜ ਪੜ੍ਹਦੀ ਐ ਨੀ ਤੇਰੇ ਪਿੱਛੇ ਪਿੱਛੇ।
ਪਿੱਛੇ ਪਿੱਛੇ ਗਾਣਾ ਆਸਕਰ ਜਿੱਤੂ ਇਸ ਸਾਲ। ਪਿੱਛਾ ਹੀ ਪਿੱਛਾ ਕੁੱਟਾਂਗੇ ਜੇ ਆਇਆ। ਪਿੱਸੂ ਪੈ ਜਾਣ ਤੇਰੇ ਪਿੱਛੇ ਪਿੱਛੇ।
ਖਾਲਸਾ ਕਾਲਜ ਪੜ੍ਹਦੀ ਐ ਨੀ ਤੇਰੇ ਪਿੱਛੇ ਪਿੱਛੇ ਆ ਜਾਂਗੇ।
ਉਹਦੇ ਭਰਾਵਾਂ ਨੇ ਟੂਹਾ ਵੀ ਸੇਕਣਾ ਜੇ ਪਿੱਛੇ ਪਿੱਛੇ ਗਿਆ ਤਾਂ। ਤੇਰਾ ਪਿੱਛਾ ਹੀ ਲਾਲ ਕਰਨਗੇ ਅਗਲੇ। ਲੱਤਾਂ ਪਿੱਛੇ ਨਹੀਂ, ਫਿਰ ਛਾਤੀ 'ਚ ਪੈਣਗੀਆਂ।
ਡੰਡੇ ਦਿਓ ਜੀ ਕਿਲੋ, ਡੰਡੇ ਦਿਓ ਜੀ ਕਿਲੋ।
ਕਿਹੜੇ ਅੰਡੇ ਯਾਰ?
ਜਿਹੜੇ ਉਬਾਲ ਕੇ ਖਾਂਦੇ ਜੀ।
10 ਰੁਪਏ ਦਾ ਇੱਕ ਅੰਡਾ ਏ। ਕਿੰਨੇ ਦੇ?
1.5, 2 ਕਿਲੋ ਦੇ ਦਿਓ ਜੀ।
2 ਕਿਲੋ ਕਿਵੇਂ ਆ ਜਾਊਗਾ? ਕਿੰਨੇ ਪੈਸੇ ਤੇਰੇ ਕੋਲ?
ਮੇਰੇ ਕੋਲ ਜੀ 10 ਰੁਪਏ।
ਉਹ ਤਾਂ ਇੱਕ ਮਿਲਣਾ ਜੀ 10 ਰੁਪਏ ਦਾ।
ਮੇਰਾ 10 ਰੁਪਏ ਲੈ ਕੇ ਆਂਦਾ ਬਾਈ, ਪਿੱਛੇ ਦੁਕਾਨ ਕਿਲੋ।
ਵੀਰੇ, 10 ਰੁਪਏ ਲੈ ਕੇ ਚਪੇੜਾਂ ਮਾਰ ਇਹਨੂੰ। ਆਂਡੇ ਦੀਆਂ ਛਿਲਕਾਂ ਦੇ ਦਿਓ 10 ਰੁਪਏ 'ਚ। ਬੀੜੀ ਦੇ ਬੰਡਲ ਵਰਗਾ ਮੂੰਹ ਆ। ਅੰਡੇ ਛੱਡ, ਤੂੰ ਡੰਡੇ ਖਾ, ਤੈਨੂੰ ਫ੍ਰੀ 'ਚ ਖਿਲਾ ਦੇਣੇ ਸਭ ਨੇ। ਵਧੀਆ ਐਕਟਿੰਗ ਕੀਤੀ ਜਨਰੇਟਰ ਨੇ। ਨਰੇਸ਼ ਵੀਰ ਨੂੰ ਪੰਜਾਬ ਯੂਨੀਵਰਸਿਟੀ ਲੈ ਜਾਓ, ਹੋਰ ਚੜ੍ਹਾਈ ਹੋ ਜਾਊ। ਸਾਲਾ ਰੰਗ ਬਰੰਗਾ ਜਾਂ।
ਪੁੱਤ, ਮੇਰੀ ਬੇਬੇ ਨੇ ਕਿਹਾ ਸੀ, ਪੁੱਤ ਕਿਸੇ ਨਾਲ ਲੜਾਈ ਝਗੜਾ ਨਾ ਕਰੀਂ, ਤੇਰੇ ਵਰਗੇ ਤਾਂ ਅਸੀਂ ਨਾ ਹੁਣ ਨੂੰ ਗੱਡੀ ਚਾੜ੍ਹ ਦਿੰਦੇ, ਗੱਡੀ ਚਾੜ੍ਹ ਦਿੰਦੇ।
ਕਿੰਨੇ ਵਾਲੀ ਗੱਡੀ ਚਾੜ੍ਹੇਗਾ ਬਾਈ? ਟਾਈਮ ਦੱਸ ਦੇ। ਡਰੋ ਨਾ ਮੱਲੋ, ਰੇਲ ਗੱਡੀ ਦੀ ਗੱਲ ਕਰ ਰਿਹਾ। ਬਾਈ ਹੌਲੀ ਬੋਲ, ਜੇ ਤੇਰਾ ਪਾਪਾ ਆ ਗਿਆ ਸਰਵਿਸ ਬਹੁਤ ਕਰੂ। ਯਾਰ ਕਿਆ ਬਾਤ ਆ, ਜਿਹੜੀ ਮੈਂ ਵੀਡੀਓ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ, ਮੈਂ ਕਮੈਂਟ ਪੜ੍ਹ ਰਿਹਾ ਹੁਣ ਤੇ ਮੇਰਾ ਹਾਸਾ ਨਹੀਂ ਰੋਕ ਰਿਹਾ ਸੱਚੀ। ਜਨਤਾ ਸਿਰਾ ਕਰਾਉਂਦੀ ਆ ਕਮੈਂਟਾਂ ਵਿੱਚ, ਧਿਆਨ ਨਾਲ ਦੇਖਿਓ। ਮੇਰਾ ਤਾਂ ਕਮੈਂਟ ਪੜ੍ਹਦੇ ਪੜ੍ਹਦੇ ਹੱਸ ਹੱਸ ਕੇ ਬੁਰਾ ਹਾਲ ਹੋ ਗਿਆ।
ਆਹ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ, ਲਾਈਵ ਹੋਏ ਆ ਗੁਰੂ ਸਾਹਿਬ ਮੋਢੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ।
ਡਰੋ ਨਾ ਮੱਲੋ, ਇਹ ਤਾਂ ਬਾਬਾ ਹੀ ਆ। ਨੇੜੇ ਹੋ ਕੇ ਆਸ਼ੀਰਵਾਦ ਲੈ ਲਓ ਬਾਬੇ ਤੋਂ ਜੀ। ਸੱਪ ਵੀ ਸੋਚਣ ਲੱਗਾ, ਇਹ ਸੱਚੀ ਕਲੰਨਾ ਦਾ ਦੇਸ਼ ਆ। ਨੇੜੇ ਤਾਂ ਜਾਓ ਇੱਕ ਵਾਰ, ਦੇਵੇਗਾ ਤੁਹਾਨੂੰ ਦਰਸ਼ਨ।
ਸ਼੍ਰੀ ਭੋਲੇ।
ਨਾ ਨਾ ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਭਰ ਦੇ ਬਾਬਾ, ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇ ਨਹੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ।
ਸਾਡੇ ਪਿੰਡ ਵਾਲੀ ਭਜਨੋਂ ਬੋਲਦੀ ਪਈ ਮੈਨੂੰ ਲੱਗਦਾ। ਬੇਬੇ ਬਾਹਲੀ ਸੀਰੀਅਸ ਹੋ ਗਈ। ਜੈ ਸ਼ਿਵ ਭੋਲੇ। ਕਦੇ ਸ਼ਿਵ ਭੋਲੇ, ਕਦੇ ਪੀਰ, ਕਦੇ ਗੁਰੂ। ਮਾਰੀਂ ਬਾਬਾ ਫੂਕ ਮਾੜੀ ਜਿਹੀ। ਇਹ ਤਾਂ ਬਾਬਾ ਹੀ ਆ।
ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ।
ਠੰਡ ਵਰਤਾਉਣ ਨੂੰ ਉਹ ਭੈਣ ਚੋ ਬਰਫ਼ ਵਾਲਾ ਡਰੈਗਨ ਆ। ਬਾਬਾ ਆਪ ਧੁੱਪ ਸੇਕਣ ਲੱਗਿਆ, ਇਹ ਕਹਿੰਦੀ ਠੰਡ ਵਰਤਾ।
ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਜਿਹਨੇ ਪਹਿਲਾਂ ਦੇਖਿਆ ਉਹ ਤਰ ਗਿਆ, ਬਾਕੀ ਰਹਿ ਗਏ। ਬਾਬੇ ਦੇ ਪੈਰੀ ਹੱਥ ਲਾ, ਦੇਖੀ ਠੰਡ ਵਰਤਾਉਂਦਾ। ਘਰੇ ਲੈ ਜਾਓ, ਠੰਡ ਛੱਡੋ, ਬਾਬੇ ਨੇ ਬਰਫ਼ ਚ ਲਾ ਦੇਣਾ ਸਾਰਾ ਟੱਬਰ। ਬਾਬਾ ਕਿਸ਼ਤਾਂ ਤਾਰ ਦੇਈ ਜਾਂਦਾ ਜਾਂਦਾ। ਕਦੇ ਸ਼ਿਵ ਭੋਲੇ, ਕਦੇ ਪੀਰ, ਕਦੇ ਗੁਰੂ। ਮਾਤਾ ਇਹ ਵੀ ਆਖ ਆਨਲਾਈਨ ਦਰਸ਼ਨ ਕਰਨ ਵਾਲਿਆਂ ਨੂੰ ਵੀ ਤਾਰੀ। ਜਾਂਦਾ ਜਾਂਦਾ ਨਾਲ ਲੈ ਜਾ। ਵੀਡੀਓ ਦੇ ਇਹ ਪਾਰਟ ਲਈ ਸਪੈਸ਼ਲ ਕਮੈਂਟ ਕਰਕੇ ਦੱਸੋ ਸੱਪ ਵਾਲੀ ਵੀਡੀਓ ਕਿੱਦਾਂ ਲੱਗੀ। ਮੇਰਾ ਤਾਂ ਹਜੇ ਵੀ ਹਾਸਾ ਨਹੀਂ ਰੁਕ ਰਿਹਾ, ਪਤਾ ਨਹੀਂ ਕਿੰਨੇ ਟੇਕ ਲਏ ਆ ਇਸ ਨੂੰ ਰਿਕਾਰਡ ਕਰਨ ਲਈ। ਹਾਂਜੀ, ਇੱਥੇ ਤੱਕ ਆ ਗਏ ਜੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਦਿਲੋਂ ਧੰਨਵਾਦ, ਦਿਲੋਂ ਪਿਆਰ ਤੁਹਾਡੇ ਸਾਰਿਆਂ ਨਾਲ ਇੰਨਾ ਪਿਆਰ ਦੇਣ ਲਈ ਕਮੈਂਟਾਂ 'ਚ। ਆਹ ਕਮੈਂਟ ਨੇ ਪਿਛਲੀਆਂ ਦੋ ਵੀਡੀਓ ਤੇ ਬਈ, ਸੱਚੀ ਰੂਹ ਖੁਸ਼ ਹੋ ਜਾਂਦੀ ਹੈ ਕਮੈਂਟ ਪੜ੍ਹ ਕੇ। ਬਹੁਤ ਬਹੁਤ ਪਿਆਰ ਬਈ ਤੁਹਾਡੇ ਸਾਰਿਆਂ ਨਾਲ। ਤੇ ਇਸ ਤੋਂ ਬਾਅਦ ਛੋਟੀ ਮੋਟੀ ਗਾਲ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਨ੍ਹਾਂ ਨੂੰ ਗਾਲਾਂ ਨਹੀਂ ਪਸੰਦ ਉਹਨਾਂ ਲਈ ਵੀਡੀਓ ਇੱਥੋਂ ਤੱਕ ਹੀ ਛੱਡ ਕੇ ਜਾ ਸਕਦੇ ਆ ਤੇ ਬਾਕੀ ਆਪਦੇ ਰਿਸਕ ਤੇ ਦੇਖਿਓ।
ਮੈਂ ਉਹਦਾ ਫੋਟੋ ਆਪਣੇ ਫੋਨ ਦੀ ਸਕਰੀਨ ਤੇ ਲਾਇਆ। ਮੰਮੀ ਕਹਿੰਦੀ, "ਇਹ ਕੌਣ ਏ?" ਮੈਂ ਕਿਹਾ, "ਨਵਾਂ ਸਿੰਗਰ ਆਇਆ।"
ਤੇਰੇ ਘਰੋਂ ਸੰਗਲ ਖੋਲ੍ਹਾ ਹੋਇਆ ਨੇ, ਬੋਲਦੇ ਕੁਝ ਨਹੀਂ ਟੈਂਪੂ ਨੂੰ। ਇਹਦੇ 'ਚ ਠੁਮਕੇ ਲਾਉਣ ਦੀ ਕੀ ਗੱਲ ਸੀ ਫਿਰ? ਪੱਕਾ ਜੋਨੀ ਸਿੰਸ ਦੀ ਲਾਈ ਹੋਣੀ। ਸਾਲੇ ਨੇ ਬੁੰਡ ਵੇਖ ਪਤੀਲੇ ਵਾਂਗੂ ਵਧਾਈ ਆ। ਇਹ ਭੈਣ ਦੀ ਦੇਣਾ ਵਾਰੀ ਵਾਰੀ ਮੱਥੇ ਲੱਗ ਜਾਂਦਾ ਏ।
ਬਾਈ ਕੌੜਾ ਏ ਪਰ ਸੱਚ ਆ। ਪੁੱਤ ਨਸ਼ਾ ਲੈਣ ਗਿਆ 500 ਦਾ, ਪਿਓ ਲੈਣ ਗਿਆ ਦਾਰੂ 1000 ਰੁਪਏ ਦੀ। ਮਾਂ 2 ਰੁਪਏ ਦੀ ਕਣਕ ਲੈਣ ਲਈ ਮਾਂ ਲੰਬੀ ਲਾਈਨ 'ਚ ਖੜੀ ਆ। ਦੇਖੋ ਯਾਰ, ਕਿੱਡੀ ਵੱਡੀ ਗੱਲ ਆ। ਇੱਕ ਮਾਂ ਦੇਖੋ ਰੱਬ ਦਾ ਹੀ ਰੂਪ, ਵਿਚਾਰੀ ਲਾਈਨ 'ਚ ਖੜੀ।
ਪਈ ਓਏ, ਹੋ ਸਕਦਾ ਕੌੜੀ ਲੱਗੇ।
ਜ਼ਾਲਮਾ, ਕਿਹੜਾ ਨਸ਼ਾ ਕਰਦਾ ਤੂੰ? ਕੌੜੀ ਤਾਂ ਆਪੇ ਲੱਗਣੀ, ਤੇਰੇ ਮੂੰਹੋਂ ਜੋ ਨਿਕਲੀ ਏ। ਗੁਰਦਾ ਟੱਚ ਗੱਲ। ਮਾਂ ਕਣਕ ਲੈਣ ਲਈ ਲਾਈਨ 'ਚ ਖੜੀ ਆ, ਪੁੱਤ ਕੁਰਸੀ ਤੇ ਬੈਠਾ ਸੱਚ ਸੁਣਾਈ ਜਾਂਦਾ। ਬਹੁਤ ਵਧੀਆ ਗੱਲ ਕਹੀ ਬਾਈ, ਤੇਰੀ ਭੈਣ ਦੀ। ਬਾਈ ਬਹੁਤ ਹੀ ਕੌੜਾ ਸੱਚ ਸੁਣਾਤਾ। ਆਪਣੇ ਘਰ ਦੇ ਪਰਦੇ ਨਹੀਂ ਫਰੋਲੀ ਦੇ ਨਰੇਸ਼। ਗੱਲ ਤਾਂ ਛੋਟੀ ਸੀ ਪਰ ਤੂੰ ਕੱਟ ਪਾ ਪਾ ਕੇ ਵੱਡੀ ਕਰਤੀ।
ਬਾਈ ਕੌੜਾ ਏ ਪਰ ਸੱਚ ਆ। ਪੁੱਤ ਨਸ਼ਾ ਲੈਣ ਗਿਆ 500 ਦਾ, ਪਿਓ ਲੈਣ ਗਿਆ ਦਾਰੂ 1000 ਰੁਪਏ ਦੀ। ਮਾਂ 2 ਰੁਪਏ ਦੀ ਕਣਕ ਲੈਣ ਲਈ ਮਾਂ ਲੰਬੀ ਲਾਈਨ 'ਚ ਖੜੀ ਆ। ਦੇਖੋ ਯਾਰ, ਕਿੱਡੀ ਵੱਡੀ ਗੱਲ ਆ। ਇੱਕ ਮਾਂ ਦੇਖੋ ਰੱਬ ਦਾ ਹੀ ਰੂਪ, ਵਿਚਾਰੀ ਲਾਈਨ 'ਚ।
ਮਾਂ 2 ਰੁਪਏ ਵਾਲੀ ਕਣਕ ਲੈਣ ਲਈ ਲਾਈਨ 'ਚ ਲੱਗੀ ਹੈ ਤੇ ਪੁੱਤ ਕੁਰਸੀ ਤੇ ਬੈਠਾ ਕੂਸੀਆਂ ਭੋਰੀ ਜਾਂਦਾ। ਗੱਲ ਤਾਂ ਛੋਟੀ ਸੀ, ਟਾਈਮ ਜ਼ਿਆਦਾ ਲੱਗ ਗਿਆ। 15 ਸੈਕਿੰਡ ਦੀ ਵੀਡੀਓ 'ਚ ਵੀਰ ਨੇ 1500 ਕੱਟ ਲਾਤਾ। ਅਖੀਰ ਤੇ ਅੱਖਾਂ ਐਵੇਂ ਮੀਚਦਾ ਜਿਵੇਂ ਕਿਸੇ ਨੇ ਉਂਗਲ ਧੱਕੀ ਹੋਵੇ। ਲੱਗਦਾ ਬਈ ਗੱਲ ਜ਼ਿਆਦਾ ਕੌੜੀ ਸੀ, ਅੱਖਾਂ 'ਚ ਪੈ ਗਈ। ਇੰਨਾ ਸੱਚ ਨਾ ਬੋਲਿਆ ਕਰ, ਐਮਐਲਏ ਵੀ ਬਣਨਾ ਤੂੰ ਨਰੇਸ਼। ਵੀਰੇ ਮੈਨੂੰ ਦੱਸ ਕਿੱਥੇ ਖੜੀ ਆ, ਮੈਂ ਛੱਡ ਜਾਵਾਂਗਾ ਘਰੇ।
ਹੈੱਡਫੋਨ ਲਾ ਲਓ ਸਾਰੇ। ਭੈਣ ਦੀ ਲੰਨ ਲੈਣੇ ਹੋ, ਮੁਸਲਮਾਨ ਕਹਿਵਾਉਂਦੇ ਹੋ। ਭੈਣ ਯੱਕੋ।
ਰੁਕ ਜਾ ਸਾਲਿਆ, ਗੁੰਝਲ ਤਾਂ ਕੱਢ ਲੈਣ ਦਿੰਦਾ ਹੈੱਡਫੋਨ ਦੇ।
ਭੈਣ ਯੱਕੋ, ਸਾਨੂੰ ਉਲਾਮੇ ਦਿੰਦੇ ਹੋ ਕਿ ਉੱਥੇ ਆ ਕੇ ਲੜੀਏ। ਭੈਣ ਦੀ ਲੰਨ ਲੈਣੇ ਹੋ।
ਸੌਰੀ। ਭਾਜੀ, 2-4 ਸਕਿੰਟ ਦਾ ਸਮਾਂ ਤਾਂ ਦੇ ਦੇਣਾ ਸੀ। ਉਹ ਪਏ ਹੈੱਡਫੋਨ, ਲਾ ਤਾਂ ਲੈਣ ਦੇ।
ਤੇ ਸਟੂਡੈਂਟੋ, ਕਦੋਂ ਜਾਗੋਗੇ? ਕਿਤਾਬਾਂ ਭੈਣ ਦੀ ਲੰਨ ਲੈਣੀਆਂ ਜਿਹੜੀਆਂ ਪੜ੍ਹਦੇ ਹੋ ਕਲਾਸ ਦੇ।
ਚਾਚੇ ਦਾ ਖਾਸ ਰਿਸ਼ਤੇਦਾਰ ਲੱਗਦਾ ਕੋਈ। ਹਜੇ ਤਾਂ ਮੈਂ ਹੈੱਡਫੋਨ ਹੀ ਲੱਭਦਾ ਸੀ। ਖੋਤੀ ਦੇ ਬੱਚੇ, ਹੈੱਡਫੋਨ ਤਾਂ ਲਾ ਲੈਣ ਦਿੰਦਾ ਸਾਲਿਆ। ਚੰਗਾ ਹੋਇਆ ਪਹਿਲਾਂ ਹੀ ਲੱਗੇ ਸੀ, ਇੱਕੋ ਦਮ ਹਮਲਾ ਕਰਤਾ ਤੂੰ ਤਾਂ। ਕਿਆ ਬਾਤ ਆ ਨਰੇਸ਼ ਫੁੱਦੀ ਦਿਆ। ਸਾਲਾ ਪਹਿਲਾਂ ਮੈਨੂੰ ਲੱਗਿਆ ਬਾਂਸਰੀ ਵਜਾਉਣ ਲੱਗਿਆ, ਇਹ ਤਾਂ ਗੰਨਾ ਚੂਪੀ ਜਾਂਦਾ। ਵੀਰ, ਗੰਨਾ ਪਿੱਛੇ ਲੈ ਲਾ। ਸਤਿ ਸ਼੍ਰੀ ਅਕਾਲ ਜੀ। ਪੀਜੀਆਈ ਦੇ ਡਾਕਟਰਾਂ ਵੱਲੋਂ ਨਰੇਸ਼ ਵੀਰ ਨੂੰ ਅੱਗੇ ਰਣਧੀਰ ਮਾਨ ਨੂੰ ਰੈਫਰ ਕਰ ਦਿੱਤਾ ਗਿਆ ਹੈ।
ਆ ਇੱਕ ਸਾਲਾ ਕਲਨ ਜਿਹਾ ਮਾਦਰ ਚੋਦ, ਇਹਦੀ ਭੈਣ ਦੀ।
ਐਵੇਂ ਮੂੰਹ ਬਣਾ ਰਿਹਾ, ਕੀ ਗੱਲ, ਗੰਨਾ ਖੱਟਾ? ਇਹਦੀ ਵੀਡੀਓ ਕੌਣ ਬਣਾਉਂਦਾ? ਉਹਦੇ ਹੱਥ ਵੱਢੋ। ਪਿੱਛੇ ਹੋ ਜਾ, ਅਮਰੂਦ ਵੀ ਮਿੱਠਾ ਨਾ ਕਰਦੀਂ। ਆਂਟੀ, ਤੁਸੀਂ ਟੀਵੀ ਤੇ ਆਇਆ ਕਰੋ, ਮੈਂ ਹੁਣ ਟੀਵੀ ਨਹੀਂ ਦੇਖਦੀ। ਤਾਂ ਮਿੱਤਰੋ, ਇਸੇ ਨਾਲ ਇਸ ਵੀਡੀਓ ਨੂੰ ਖਤਮ ਕਰਦੇ ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਵੀਡੀਓ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ।